ਵਿਦਿਆਰਥੀਓ, 11ਵੀਂ ਕਲਾਸ ਦੇ ਦਾਖਲੇ ਲਈ ਜਿਹੜਾ ਲੜਕੀਆਂ ਦੀਆਂ ਸੀਟਾਂ ਕਿੰਨੀਆਂ ਨੇ, 10 ਮੈਰੀਟੋਰੀਅਸ ਸਕੂਲ ਆ ਪੂਰੇ ਪੰਜਾਬ ਦੇ ਵਿੱਚ, ਆਓ ਦੇਖੀਏ। ਤਿੰਨ ਸਟਰੀਮ ਚੱਲਦੀਆਂ ਨੇ, ਮੈਡੀਕਲ, ਨਾਨ ਮੈਡੀਕਲ ਤੇ ਕਮਰਸ। ਲੜਕੀਆਂ ਦੇ ਲਈ 11ਵੀਂ ਕਲਾਸ ਦੇ ਲਈ ਕਿੰਨੀਆਂ ਸੀਟਾਂ ਨੇ? ਪਹਿਲਾਂ ਦੇਖ ਰਹੇ ਹੋ ਤੁਸੀਂ ਸਕਰੀਨ ਤੇ ਅੰਮ੍ਰਿਤਸਰ ਸਕੂਲ, ਜਿਹਦੇ ਵਿੱਚ 60 ਮੈਡੀਕਲ ਦੇ ਵਿੱਚ ਨੇ ਸੀਟਾਂ, ਨਾਨ ਮੈਡੀਕਲ 'ਚ 180, ਕਮਰਸ ਦੇ ਵਿੱਚ 60। 2 ਨੰਬਰ ਤੇ ਹੈ ਬਠਿੰਡਾ, ਬਠਿੰਡਾ ਦੇ ਵਿੱਚ 60 ਸੀਟਾਂ ਮੈਡੀਕਲ ਦੀਆਂ, 180 ਨਾਨ ਮੈਡੀਕਲ ਤੇ 60 ਕਮਰਸ। ਇਸ ਤਰ੍ਹਾਂ ਦੇ ਨਾਲ ਫਿਰੋਜ਼ਪੁਰ ਦੇ ਵਿੱਚ 68 ਸੀਟਾਂ ਮੈਡੀਕਲ ਦੀਆਂ, 199 ਨਾਨ ਮੈਡੀਕਲ ਤੇ 68 ਕਮਰਸ, ਯਾਨੀ ਕਿ ਇੱਥੇ ਸੀਟਾਂ ਵੱਧ ਆ ਲੜਕੀਆਂ ਦੀਆਂ ਸਕੂਲ 'ਚ। ਗੁਰਦਾਸਪੁਰ ਦੇ ਵਿੱਚ ਵੀ ਸੇਮ ਆ, ਵੱਧ ਨੇਗੀਆਂ, 68 ਮੈਡੀਕਲ ਦੀਆਂ, 199 ਨਾਨ ਮੈਡੀਕਲ ਤੇ 68 ਕਮਰਸ। ਤੇ ਅੱਗੇ ਹੈਗਾ ਫਿਰੋਜ਼ਪੁਰ ਤੇ ਗੁਰਦਾਸਪੁਰ ਦੇਖੋ ਇੱਕੋ ਆ ਗਏ। ਜਲੰਧਰ ਦੇ ਵਿੱਚ 60 ਸੀਟਾਂ ਨੇ, 180 ਨਾਨ ਮੈਡੀਕਲ ਦੀਆਂ ਤੇ 60 ਕਮਰਸ ਦੀਆਂ। ਇਸ ਤਰ੍ਹਾਂ ਲੁਧਿਆਣੇ ਵਿੱਚ ਵੀ ਉਹੀ ਹੈ, 60 ਮੈਡੀਕਲ, 180 ਨਾਨ ਮੈਡੀਕਲ ਤੇ 60 ਕਮਰਸ। ਪਟਿਆਲਾ ਵਿੱਚ ਵੀ ਉਹੀ ਨੇ, 60 ਮੈਡੀਕਲ, 180 ਨਾਨ ਮੈਡੀਕਲ ਤੇ 60 ਕਮਰਸ। ਮੋਹਾਲੀ ਵਿੱਚ 60 ਮੈਡੀਕਲ, 180 ਨਾਨ ਮੈਡੀਕਲ ਤੇ 60 ਕਮਰਸ। ਸੰਗਰੂਰ ਦੇ ਵਿੱਚ 68 ਨੇਗੀਆਂ ਮੈਡੀਕਲ ਦੀਆਂ, 199 ਨਾਨ ਮੈਡੀਕਲ ਤੇ 68 ਕਮਰਸ। ਤਲਵਾੜਾ ਦੇ ਵਿੱਚ 35 ਮੈਡੀਕਲ ਦੀਆਂ ਤੇ 35 ਨਾਨ ਮੈਡੀਕਲ ਤੇ 30 ਕਮਰਸ ਦੀਆਂ। ਟੋਟਲ ਸੀਟਾਂ ਹੋ ਗਈਆਂ ਮੈਡੀਕਲ ਸਟਰੀਮ ਦੇ ਵਿੱਚ 599 ਜੀ, ਮੈਰੀਟੋਰੀਅਸ ਸਕੂਲਾਂ ਵਿੱਚ 10ਾਂ ਦੇ ਵਿੱਚ ਲੜਕੀਆਂ ਦੀਆਂ, ਤੇ ਨਾਨ ਮੈਡੀਕਲ ਵਿੱਚ ਹੋ ਗਈਆਂ 1682 ਸੀਟਾਂ ਨਾਨ ਮੈਡੀਕਲ ਦੀਆਂ ਤੇ 594 ਸੀਟਾਂ ਨੇ ਜਿਹੜੀਆਂ ਉਹ ਹੋ ਗਈਆਂ ਕਮਰਸ ਦੀਆਂ। ਇਸ ਤਰ੍ਹਾਂ ਦੇ ਨਾਲ ਜਿਹੜਾ ਕੁੱਲ ਜੋੜ ਬਣ ਗਿਆ, 599 ਮੈਡੀਕਲ ਦੀਆਂ, 1682 ਨਾਨ ਮੈਡੀਕਲ ਤੇ 594 ਕਮਰਸ, 2875 ਸੀਟਾਂ ਜਿਹੜੀਆਂ ਲੜਕੀਆਂ ਦੀਆਂ ਨੇ ਮੈਰੀਟੋਰੀਅਸ ਸਕੂਲਾਂ ਵਿੱਚ 11ਵੀਂ ਸ਼੍ਰੇਣੀ ਦੇ ਦਾਖਲੇ ਲਈ। ਵੱਧ ਤੋਂ ਵੱਧ ਜਾਣਕਾਰੀ ਦੇ ਲਈ ਇਹ ਅੱਗੇ ਵੀਡੀਓ ਜਿਹੜਾ ਵੱਧ ਤੋਂ ਵੱਧ ਸੈਂਡ ਕਰੀਏ ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਮੈਰੀਟੋਰੀਅਸ ਸਕੂਲਾਂ ਵਿੱਚ 11ਵੀਂ ਕਲਾਸ ਦੇ ਦਾਖਲੇ ਲਈ ਗਿਣਤੀ ਕਿੰਨੀ ਬਣਦੀ ਹੈ ਸੀਟਾਂ ਦੀ। ਧੰਨਵਾਦ ਜੀ, ਸ਼ੁਕਰੀਆ।